ਅਸ ਵੇਲੇ ਦੀ ਵੱਡੀ ਖਬਰ ਬਾਲੀਵੁੱਡ অভিনেত্রী ਸ਼ਿਲਪਾ ਸ਼ੇਟੀ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ਦਰਸਲ ED ਦੇ ਵੱਲੋਂ ਰੇਡ ਕੀਤੀ ਗਈ ਹੈ ਤੜਕਸਾਰ ਹੀ ED ਦੀਆਂ ਟੀਮਾਂ ਅਭਿਨੇਤਰੀ ਦੇ ਘਰ ਪਹੁੰਚੀਆਂ ਨੇ ਕਈ ਦਫਤਰਾਂ ਦੇ ਵਿੱਚ ਵੀ ਉਹਨਾਂ ਦੇ ਵੱਲੋਂ ਰੇਡ ਕੀਤੀ ਗਈ ਹੈ ਤਾਂ ਵੱਡੀ ਖਬਰ ਸ਼ਿਲਪਾ ਸ਼ੇਟੀ ਅਤੇ ਉਹਨਾਂ ਦੇ ਪਤੀ ਰਾਜਕੁੰਤਰਾ ਦੇ ਨਾਲ ਜੁੜੀ ਹੋਈ ਸਾਹਮਣੇ ਆ ਰਹੀ ਹੈ ED ਦੀਆਂ ਟੀਮਾਂ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ ਕਈ ਦਸਤਾਵੇਜ਼ ਖੰਗਾਲੇ ਜਾ ਰਹੇ ਨੇ ਤਾਂ ਤੜਕਸਾਰ ਹੀ ED ਦੀਆਂ ਟੀਮਾਂ ਪਹੁੰਚ ਗਈਆਂ ਨੇ ਘਰ ਅਤੇ ਉਹਨਾਂ ਦੇ ਦਫਤਰਾਂ ਦੇ ਵਿੱਚ ਰੇਡ ਕੀਤੀ ਗਈ ਹੈ ਪੋਰਨੋਗ੍ਰਾਫੀ ਨੈਟਵਰਕ ਦੇ ਨਾਲ ਜੁੜਿਆ ਹੋਇਆ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ ਜਿਸ ਦੇ ਤਹਿਤ ED ਦੇ ਵੱਲੋਂ ਹੁਣ ਦਬਿਸ਼ ਦਿੱਤੀ ਗਈ ਹੈ ਦੱਸਦੇ ਕਿ ਇਸ ਤੋਂ ਪਹਿਲਾਂ ਵੀ ਰਾਜਕੁੰਦਰਾ ਪੌਨੋਗ੍ਰਾਫੀ ਮਾਮਲੇ ਦੇ ਵਿੱਚ ਸਜ਼ਾ ਕੱਟ ਚੁੱਕੇ ਨੇ ਜੇਲ੍ਹ ਦੇ ਅੰਦਰ ਤਾਂ ਹੁਣ ED ਦੀਆਂ ਟੀਮਾਂ ਪਹੁੰਚ ਗਈਆਂ ਨੇ ਜਿਨ੍ਹਾਂ ਦੇ ਵੱਲੋਂ ਰੇਡ ਕੀਤੀ ਜਾ ਰਹੀ ਹੈ ਸਵੇਰ ਵੇਲੇ ਤੋਂ ਹੀ ਜਿਹੜੀ ਘਰ ਦਬਿਸ਼ ਕੀਤੀ ਗਈ ਹੈ ਦਸਤਾਵੇਜ਼ ਖੰਗਾਲੇ ਜਾ ਰਹੇ ਨੇ ਘਰ ਤੋਂ ਇਲਾਵਾ ਜਿਹੜੇ ਵੀ ਦਫ਼ਤਰ ਨੇ ਜਿਹੜੇ ਵੀ ਥਾਵਾਂ ਨੇ ਸ਼ਿਲਪਾ ਸ਼ੇਟੀ ਨੇ ਉੱਥੇ ED ਦੇ ਵੱਲੋਂ ਸਾਰੇ ਦਸਤਾਵੇਜ਼ਾਂ ਨੂੰ ਖੰਗਾਲਿਆ ਜਾ ਰਿਹਾ ਹੈ ਤਾਂ ਦਬਿਸ਼ ਦਿੱਤੀ ਗਈ ਹੈ ਤਾਂ ਮੁਢਲੀ ਜਾਣਕਾਰੀ ਤੋਂ ਇਹ ਹੀ ਸਾਹਮਣੇ ਆਇਆ ਕਿ ਪੌਨੋਗ੍ਰਾਫੀ ਨੈੱਟਵਰਕ ਮਾਮਲਾ ਇਹ ਸਾਰਾ ਦੱਸਿਆ ਜਾ ਰਿਹਾ ਹੈ ਜਿਸ ਦੇ ਤਹਿਤ ਈਡੀ ਦੇ ਵੱਲੋਂ ਹੁਣ ਰੇਡ ਕੀਤੀ ਗਈ ਹੈ ਤੇ ਇਹ ਵੀ ਕਿਹਾ ਜਾ ਰਿਹਾ ਹੈ ਕਿ ਜਿਹੜੇ ਇਸ ਨੈੱਟਵਰਕ ਦੇ ਵਿੱਚ ਲੋਕ ਸ਼ਾਮਲ ਸਨ ਉਹਨਾਂ ਦੇ ਘਰ ਵੀ ਈਡੀ ਦੇ ਵੱਲੋਂ ਦਬਿਸ਼ ਦਿੱਤੀ ਗਈ ਹੈ ਕਈ ਦਫ਼ਤਰਾਂ ਤੇ ਛਾਪੇਮਾਰੀ ਕੀਤੀ ਗਈ ਹੈ ਤਾਂ ਸਾਰੇ ਦਸਤਾਵੇਜ਼ ਈਡੀ ਦੇ ਵੱਲੋਂ ਖੰਗਾਲੇ ਜਾ ਰਹੇ ਨੇ ਰਾਜ ਕੁੰਦਰਾ ਪਹਿਲਾਂ ਵੀ ਪੌਨੋਗ੍ਰਾਫੀ ਮਾਮਲੇ ਦੇ ਵਿੱਚ ਸਜ਼ਾ ਕੱਟ ਚੁੱਕੇ ਨੇ ਜੇਲ੍ਹ ਦੇ ਅੰਦਰ ਬੰਦ ਸੀ ਤਾਂ ਕੁਝ ਸਮੇਂ ਪਹਿਲਾਂ ਹੀ ਉਹ ਉਹ ਜੇਲ੍ਹ ਤੋਂ ਰਿਹਾਅ ਹੋਏ ਨੇ ਤਾਂ ਹੁਣ ED ਦੇ ਵੱਲੋਂ ਦਬਿਸ਼ ਕੀਤੀ ਗਈ ਹੈ ਕਈ ਦਸਤਾਵੇਜ਼ ਖੰਗਾਲੇ ਜਾ ਰਹੇ ਨੇ ਤੜਕਸਾਰ ਤੋਂ ਹੀ ਟੀਮਾਂ ਪਹੁੰਚੀਆਂ ਨੇ ਉਹਨਾਂ ਦੇ ਘਰ ਦੇ ਉੱਤੇ ਤੇ ਤਸਵੀਰਾਂ ਵੀ ਸਾਹਮਣੇ ਆਈਆਂ ਨੇ ਮੋਡਲੀ ਜਾਣਕਾਰੀ ਤੋਂ ਇਹ ਹੀ ਸਾਹਮਣੇ ਆਇਆ ਕਿ ਪੌਨੋਗ੍ਰਾਫੀ ਦਾ ਇਹ ਸਾਰਾ ਮਾਮਲਾ ਦੱਸਿਆ ਜਾ ਰਿਹਾ ਹੈ ਜਿਸ ਕਰਕੇ ED ਦੇ ਵੱਲੋਂ ਹੁਣ ਦਬਿਸ਼ ਦਿੱਤੇ ਗਏ ਕਈ ਦਸਤਾਵੇਜ਼ ਖੰਗਾਲੇ ਜਾ ਰਹੇ ਨੇ ਤੇ ਉਹਨਾਂ ਦੇ ਦਫ਼ਤਰਾਂ ਤੇ ਵੀ ਈਡੀ ਦੇ ਵੱਲੋਂ ਛਾਪਾ ਮਾਰਿਆ ਗਿਆ ਹੈ